ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਇੱਕ ਝੋਟੀ ਵਿਖਾਉਂਦੇ ਆ ਨੀਲੀ ਦੀ, ਤਾਜੀ ਸੂਈ ਆ ਤੇ ਫੁੱਲ ਰਿਕਾਰਡ ਵਾਲੀ ਆ, ਤੇ ਬਾਈ ਨੂੰ ਸਾਰੀ ਡਿਟੇਲ ਤੇ ਇੱਕ ਹੀ ਝੋਟੀ ਆ ਬਾਈ ਕੋਲ, ਪੂਰਾ ਨਗੀਨਾ ਜਿਹਨੂੰ ਕਹਿੰਦੇ ਆ, ਤੇ ਬਾਈ ਕੋਲ ਪੁੱਛਦੇ ਆ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਾਹ ਵਧੀਆ।
ਹੋਰ ਵੀਰ ਜੀ, ਕਾਇਮ ਜੀ?
ਸਾਹ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ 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 ਬਾਈ ਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਚੰਗੇ ਟੌਪ ਦਾ, ਸਿਰੇ ਦੀ ਝੋਟੀ ਆ।
ਠੀਕ ਜੀ, ਸਿਰੇ ਦੀ ਏ।
ਤੇ ਮਾਲ ਵੀਰ ਜੀ ਥੋੜਾ ਤੁਹਾਨੂੰ ਪਤਾ ਕੰਮ ਗਾੜੀ ਚੱਲਣ ਡਿਆ, ਤਾਂ ਡਏ ਘੱਟ ਲਿਆਉਣ, ਤੇ ਇੱਕ ਦੋ ਇੱਕ ਦੋ ਜਾਨਵਰ ਆਉਂਦਾ ਵਿਕ ਜਾਂਦਾ, ਤੇ ਵੀਡੀਓ ਤਾਂ ਘੱਟ ਪੈਂਦੀ ਆ।
ਠੀਕ ਹਾਂ, ਸਹੀ ਗੱਲ ਜੀ। ਹਾਂਜੀ ਹਾਂਜੀ ਠੀਕ ਜੀ। ਤੇ ਤਾਂ ਕਰ ਥਾਂ ਥਾਂ ਨਹੀਂ ਨਾ ਹੋਣਾ ਬੰਨਣ ਨੂੰ।
ਤੇ ਇਹ ਯਾਰਾ ਟੌਪ ਹੀ ਮਹੀਂ ਪੂਰੀ, ਤੇ ਆਪਣੇ ਏਰੀਆ ਦੇ ਵਿੱਚ ਲਾਗੇ ਲਾਗੇ ਸਾਰੀ ਮਹੀਂ ਦੀ ਧੁੰਮ ਹੀ, ਤੇ ਹਰ ਇੱਕ ਨੇ ਵੀਰ ਭਰਾ ਨੇ ਤੇ ਪੈਸੇ ਲਾਏ ਸੀ, ਤੇ ਪਰ ਸਿਰਾ ਹੀ ਮਹੀਂ, ਤੇ ਚੰਗੇ ਰਿਕਾਰਡ ਵਾਲੀ ਮਹੀਂ ਆ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਵੀਰ ਜੀ। ਓਕੇ ਜੀ। ਹਾਂਜੀ।
ਅਸਲ ਇੱਕ ਤੇ ਕਹਿ ਦਈਦਾ ਵੀ ਮਹੀਂ ਚੱਲੂਗੀ ਜਾਂ ਚੱਲੀ ਆ, ਅਸਲੀ ਮਹੀਂ ਨੇ ਜਿਹੜਾ ਵੀਹ ਕਿਲੋ ਦੁੱਧ ਕੰਡੇ ਤੇ ਰਖਾਇਆ, ਉਹ ਮਹੀਂ ਆ।
ਹਾਂਜੀ। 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 ਠੀਕ ਜੀ। ਲਓ ਜੀ ਬਾਈ ਜੀ, ਹਾਈ ਮਾਰਾ ਬੱਚਾ ਕੀ ਪਾਲ ਗਿਆ ਕੱਟੀ।
ਮਗਰ ਤਾਜੀ ਸੂਈ ਜੇ ਵੀਰ ਜੀ, ਹਜੇ ਬਿਲਕੁਲ ਤਾਜੀ ਮੈਂ ਕਟਾ ਪਾ ਗਈ ਆ, ਤੇ ਮਨੇਰ ਦੀ ਜੇਰ ਸੁੱਟ ਕੇ ਖੜੀ ਆ।
ਠੀਕ ਜੀ। ਠੀਕ ਹੈ, ਸਿਹਤ ਦੀ ਸਹੀ ਕਾ। ਠੀਕ ਜੀ। ਓਕੇ ਬਾਈ ਜੀ।
ਪਰ ਮਹੀਂ ਨੂੰ ਵੀਰ ਕੋਈ ਇੱਕ ਤੇ ਕਹਿ ਦਈਦਾ ਵੀ ਟਾਈਮ ਤੇ ਕੋਈ ਅੰਤ ਬਾਨਾ ਹੀ ਨਹੀਂ ਮੈਂ ਦਾਗੇ।
ਵੇਖੋ ਜੀ, ਵੇਖੋ ਜੀ, ਫੁੱਲ ਰਿਕਾਰਡ ਵਾਲੀ ਨੀਲੀ ਰਾਵੀ ਆ ਗਈ ਆ ਤੇ ਵਧੀਆ ਰਿਕਾਰਡ ਵਾਲੀ। ਚਲੋ ਖੋਲੋ ਬਾਈ ਜੀ, ਖੋਲ ਕੇ ਵਿਖਾਈਏ। ਯਾਰੇ ਬੰਨਣ ਵਾਲੀ ਆ ਵੀ ਸਿਰਾ ਜਿਹਨੂੰ ਕਹਿੰਦੇ ਸਿਰੇ ਦੀ ਢੇਰੀ ਨਾ ਉਹ ਆ ਆ ਤਾਂ ਲੈ ਜਾਓ ਹੁਣ ਚਿੱਕੜ ਦੇ।
ਗਾੜ ਤੇ ਪਿਛਾੜ ਵੀਰ ਕਹਿ ਦਈਦਾ ਆ ਦਈਦਾ ਫਲਾਣੇ ਦੀ ਮੈਂ ਸੂਈ ਤੇ ਇੰਨਾ ਲੇਵਾ, ਪਰ ਇਹ ਕਰਮ ਵਾਲੀ ਨੇ ਬੱਧਾ ਹੀ ਥੱਲੇ ਜਿਹੜੀ ਗੱਲ।
ਠੀਕ ਹੈ ਜੀ, ਸਹੀ ਗੱਲ ਹੈ। ਵੇਖੋ ਜੀ, ਵੇਖੋ, ਖਲਾਰ ਹੀ ਪਾਏ ਆ ਪੂਰੇ ਤੇ।
ਮੈਂ ਵੀਰ ਜਿਹਦੇ ਵੀ ਘਰ ਚਲ ਗਈ ਨਾ ਵੀਰ ਭਰਾ ਦੇ, ਪਰ ਝੰਡੇ ਕੱਢ ਦੂਗੀ ਇਹ ਕਰਾਂ, ਇਹੋ ਜੀ ਮੈਂ ਅਸਲ ਆ।
ਹਾਂਜੀ, ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਗੱਲ ਭਾਈ ਜੀ। ਦੇਖੋ ਜੀ, ਬੰਬ ਸਿਰਾ ਵੀ ਟੋਪੋ ਟੋਪ ਥਣ ਲੇਵਾ ਕੁਆਲਿਟੀ, ਜਿੰਨਾ ਹੀ ਲੇਵਾ ਮਗਰ ਆ ਓਨਾ ਹੀ ਓਨਾ ਹੀ ਲੇਵਾ ਮਗਰ ਆਉ ਪਿੱਛੇ ਆ।
ਚੰਗੀ ਚੰਗੀ ਜਿਹਨੂੰ ਕਹਿੰਦੇ ਨਾ ਵੀ ਜਿੰਦ ਜਾਨ ਵਾਲੀ, ਕਿਉਂ ਮਹੀਂ ਨਾ ਮਹੀਂ ਬੰਨ ਕੇ ਜਿਹੜਾ ਮਰਜੀ ਨੀਲੀ ਦੀ ਮੈਂ ਵੀਰ ਚਵਾ ਸਕਦਾ, ਅਸਲ ਆ ਜਿਹਨੂੰ ਕਹਿੰਦੇ ਸਾਰੀ ਸਿਰਾ ਮੈਂ ਮਜੀਠੇ ਮਹੀਂ ਹੀ।
ਹੀਰਾ ਤੇ ਸਿਰੇ ਢੇਰੀ।
ਤੇ ਇਹ ਵੀਰ ਮਹੀਂ ਜਦੋਂ ਲੈਂਦੇ ਆ ਨਾ, ਤੇ ਚਾਰ ਪੰਜ ਪਾਲਟੀਆਂ ਸੀ ਜਿਹੜੀ ਗੱਲ ਆ।
ਹਾਂਜੀ, ਹਾਂਜੀ ਹਾਂਜੀ ਠੀਕ ਹੈ ਜੀ। ਚਲੋ ਜਿਹਦੇ ਕਰਮਾਂ 'ਚ ਚੀਜ਼ ਆ ਉਹਨੇ ਖਰੀਦਣੀ ਆ।
ਜਿਹਦੇ ਕਰਮਾਂ ਦੇ ਹਰ ਕੋਈ ਵੀਰ ਭਰਾ ਇਹੋ ਕਹਿੰਦਾ ਸੀ ਵੀ ਮੈਂ ਸੂਏ ਤੇ ਫਿਰ ਮਹੀਂ ਤਿਆਰ ਹੋਵੇ ਬਿਲਕੁਲ, ਫਿਰ ਮੈਂ ਇਹਨੂੰ ਲਵਾਂ।
ਠੀਕ ਹੈ ਬਾਈ ਜੀ। ਵੀ ਜਿਹਦੇ ਕਰਮਾਂ 'ਚ ਚੀਜ਼ ਆ ਇਹ ਉਹਨੇ ਹੀ ਖੜਨੀ। ਧਿਆਨ ਤਾਰੋ ਜੀ।
ਪਰ ਚੰਗੀ ਮੈਂ ਵੀਰ ਜਿਹਨੂੰ ਕਹਿੰਦੇ ਨਾ ਵੀ ਪੂਰੀ ਜ਼ਬਰ, ਉਹ ਮਹੀਂ ਹੈ, ਬੰਬ ਪੀਸ ਅਸਲ ਆ ਮਹੀਂ।
ਹਾਂਜੀ, ਠੀਕ ਹੈ ਜੀ। ਉਹ ਬੰਬ ਪੀਸ ਆ, ਪੂਰਾ ਵੀ ਰਿਕਾਰਡ ਬਹਿਣ ਵਾਲੀ ਮੱਝ ਆ, ਵੀ ਗਾਂ ਬੱਚੇ ਲੈਣ ਵਾਲੀ, ਬਰੀਡਿੰਗ ਤੇ ਰੱਖਣ ਵਾਲੀ ਮੈਂ ਆ।
ਮੈਂ ਨਾ ਵੀ ਵੀਰ ਮੈਦਾਨ ਚ ਪੂਰੀ ਮੈਦਾਨ ਚ ਖਲੋਣ ਵਾਲੀ ਆ
ਬਾਕੀ ਵੀਰ ਭਰਾ ਸਿਆਣੇ ਆ ਵੀ ਚੀਜ਼ ਨਸਲ ਨਸਲ ਹੈਗੀ ਆ ਹਨਾ, ਆਪੇ ਦੱਸ ਦੇਣਾ
ਸਾਰੀ ਵੀਰ ਮੈਂ ਚੰਗੀ ਸਿਰੇ ਦੀ ਮਹੀਂ,
ਵੀ ਬੰਬ ਪੀਸ ਆਲੇ ਦੁਆਲੇ ਕੁਆਲਿਟੀ ਬੈਸਟ ਤੇ ਨਜ਼ਾਰੇ ਬੰਨਣ ਵਾਲੀ ਤੂਫਾਨ ਮੱਝ।
ਟੌਪ ਦੀ ਮਹੀਂ ਵੀ ਟੌਪ ਦੀ ਜਿਹਨੂੰ ਕਹਿੰਦੇ ਆ ਟੌਪ ਸਿਰਾ, ਉਹ ਚੀਜ਼ ਜੀ।
ਤੂਫਾਨ ਬੰਨਣ ਵਾਲੀ, ਠੀਕ ਹੈ ਜੀ। ਹਾਂਜੀ।
ਤੇ ਮੁੱਲ ਕਰਾਉਣ ਨੂੰ ਵੀਰ ਮਹੀਂ ਦਾ ਭਾਵੇਂ ਜੋ ਮਰਜ਼ੀ ਕਰ ਲਈਏ, ਬਿਲਕੁਲ ਜਾਇਜ਼ ਮਹੀਂ ਦੇ ਦੇਣੀ ਆ।
ਹਾਂਜੀ।
ਮਹੀਂ ਸਮੇਂ ਦੇ ਹਿਸਾਬ ਨਾਲ ਹੈਗੀ ਆ ਅੱਜ ਦੀ ਤਰੀਕ ਦੇ ਵਿੱਚ ਦੋ ਲੱਖ ਦੀ, ਪਰ ਜੈਸ ਨੂੰ ਹੀ ਮਹੀਂ ਜਿੰਨੇ ਦੀ ਦੇ ਦੇਣੀ ਨਾ, ਮੁੱਲ ਭਾਵੇਂ ਜੋ ਮਰਜ਼ੀ ਕਰਾਂ, ਇੱਕ ਪਝੱਤਰ ਦੀ ਹਾਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਬਾਈ। ਲਓ ਜੀ, ਇੱਕ ਪਝੱਤਰ ਦੀ ਜੈਸ ਨੋ ਬਾਈ ਨੇ ਆਪੇ ਰੇਟ ਕਿਹਾ ਤਾਂ ਵੀ ਜੈਸ ਨੋ ਪਝੱਤਰ ਦੀ, ਜੇ ਕੋਈ ਵੀਰ ਜੀ ਘਰ ਵੀਰ ਭਰਾ ਦੇ ਮਾਣ ਮਾਣ ਤਾਣ ਹੋ ਜਾਊਗਾ।
ਪਰ ਸਿਰੇ ਦੀ ਮਹੀਂ ਮਾਨ ਤਾਨ ਵੀਰ ਹੋ ਜਾਊਗਾ ਜਿਹੜੀ ਗੱਲ।
ਠੀਕ ਹੈ ਜੀ।
ਪਰ ਵੀਰ ਮੈਂ ਜੇ ਨਹੀਂ ਉਹ ਵੀਰ ਜੰਮਦੀਆਂ ਇਹੋ ਜਿਹੀਆਂ ਮਈਆਂ, ਜਿਹੜੀ ਗੱਲ ਹੀ ਇਹ ਕਦੇ ਕਿ ਵਿਰਲੀ ਵਾਂਝੀ ਮੈਂ ਵੀਰ ਜੰਮਦੀ ਇੱਕ ਅੱਧੀ।
ਇੱਕ ਪਝੱਤਰ ਦੀ ਪਰ ਲੇਖੇ ਨਹੀਂ, ਸਹੀ ਗੱਲ ਬਾਈ ਜੀ, ਲੇਖੇ ਟੁੱਟੇ ਲੇਖੇ। ਵੇਖੋ ਜੀ, ਅੱਗੇ ਵੀ ਲੇਵੇ ਨਾੜਾਂ ਹੀ ਨਾੜਾਂ, ਪੈਪਾਂ ਦੁੱਧ ਵਾਲੀਆਂ ਪੂਰੀਆਂ ਮੋਟੀਆਂ ਆ ਤੇ ਕੁਆਲਿਟੀ ਵਾਲੀ ਮੈਂ ਆ, ਸਿਰੇ ਦੀ ਢੇਰੀ ਆ।
ਸਿਰਾ ਹੀ ਵੀਰ ਸਿਰਾ ਜਿਹਨੂੰ ਸਿਰੇ ਢੇਰੀ ਜਿਹਨੂੰ ਕਹਿੰਦੇ ਨਾ ਵੀ ਸਾਰੀ ਐਂਡ ਸਿਰ ਤੋਂ ਲੈ ਕੇ ਪੈਰਾਂ ਤੱਕ, ਕੋਈ ਇੱਕ ਰੁਪਈਏ ਦਾ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਇਹ 'ਚ ਹੈਗੀਆਂ ਹੀ ਹੈਗੀਆਂ ਕੁਆਲਿਟੀ।
ਹਾਂਜੀ ਹਾਂਜੀ। ਹਾਂਜੀ। ਇਹ 'ਚ ਹੈਗੀਆਂ, ਮੈਂ ਤੇ ਇਹ 'ਚ ਹੈਗੀਆਂ।
ਇਹ ਜਿਹੜਾ ਇੱਕ ਪਝੱਤਰ ਦੀ ਮਹੀਂ ਲੈ ਜਾਊਗਾ ਨਾ ਵੀਰ ਭਰਾ, ਤੇ ਆ ਵੀਡੀਓ ਚੱਲਦੀ ਆ, ਵੀਡੀਓ ਸਾਂਭ ਕੇ ਰੱਖ ਲੈ, ਜਿੱਦਾਂ ਤਿੰਨਾਂ ਚਵਾਂ ਮਹੀਨੇ ਦੀ ਮਹੀਂ ਗੱਭਣ ਹੋ ਜੇ, ਇੱਕ ਦਸ ਦੀ ਮੈਨੂੰ ਚੈੱਕ ਪਾਸ ਮੋੜ ਦੇ ਫੇਰ, ਇੱਕ ਦਸ ਦੀ ਫੇਰ ਮਹੀਂ ਵਾਪਸ ਮੋੜ ਦੇ।
ਠੀਕ ਹੈ, ਨੀਲੀ ਰਾਵੀ ਆ। ਹਾਂਜੀ। ਹਾਂਜੀ। ਵੀ ਚੈੱਕ ਕਰਕੇ ਫਿਰ ਮੈਨੂੰ ਵਾਪਸ ਕਰ ਦਿਓ। ਬਿਲਕੁਲ ਰਾਈਟ ਬਾਈ ਜੀ ਗੱਲ ਆ, ਸਹੀ ਗੱਲ।
ਜਿਹੜੀ ਗੱਲ ਅਸਲ ਮੈਂ ਜਿਹਨੂੰ ਕਹਿੰਦੇ ਸਿਰਾ।
ਠੀਕ ਹੈ ਜੀ।
ਇਹ ਵੀਰ ਚੱਲ ਗਾੜੀ ਕੰਮ ਚੱਲਣ ਦਿਆ, ਮੈਂ ਚੰਗੀ ਅਸੀਂ ਹਰ ਮੈਂ ਘਰ ਡੱਕ ਨਹੀਂ ਸਕਦੇ, ਪਰ ਅਸਲ ਮੈਂ ਵੀਹ ਕਿਲੋ ਵਾਲੀ ਘਰ ਡੱਕਣ ਵਾਲੀ ਆ, ਸਿਰਾ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ। ਵੀ ਸਿਰੇ ਦੀ ਢੇਰੀ ਹੈ। ਠੀਕ ਹੈ, ਬੰਪੀ। ਚਲੋ ਜੀ, ਬੋਲੋ ਬਾਈ ਐਡਰੈਸ।
ਫੋਨ ਨੰਬਰ ਵੀਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਦੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਤੇ ਵਧੀਆ ਮੈਂ ਲੱਗੀ ਤਾਂ ਮੇਰੇ ਭਰਾ ਲਾਈਕ ਕਮੈਂਟ ਖਿੱਚ ਕੇ ਰੱਖਿਓ ਜਰਾ।
ਡੰਗਰ ਵੀਰ ਚ ਮਾਲ ਤਿੰਨ ਚਾਰ ਤਿੰਨ ਚਾਰ ਨਗੀਨੇ ਹਰ ਟੌਪ ਦੇ ਆਉਂਦੇ ਹੁਣ ਵੀ, ਤੋਕੜਾਂ ਗੱਭਣਾਂ ਮਈਆਂ ਵੀ ਚੰਗੀਆਂ ਆਉਣ ਲੱਗੀਆਂ ਆਪਣੇ ਕੋਲ।
ਠੀਕ ਹੈ। ਠੀਕ, ਕਿੰਨੀਆਂ ਬਾਈ ਜੀ ਦੱਸ ਦਿਓ ਮਾੜਾ ਜਿਹਾ, ਕਿੰਨੀਆਂ ਮੱਝਾਂ ਕੋਲ?
ਮਈਆਂ ਵੀਰ ਤੋਕੜਾਂ ਗੱਭਣਾਂ ਬਾਰਾਂ ਲਈਆਂ ਵੀਰ ਭਰਾ ਡੇਅਰੀ ਵਾਲੇ ਕੋਲ ਇਕੱਠੀਆਂ, ਆਪਣੇ ਕੋਲ ਸੱਜਣ ਮਿੱਤਰ ਕੋਲ ਲਈਆਂ।
ਬਾਰਾਂ ਮੱਝਾਂ। ਠੀਕ ਹੈ ਜੀ।
ਜਿੰਨੇ ਕਿ ਵੀਰ ਕੱਲ ਵੀਡੀਓ ਵੀ ਲਾ ਦਾਂਗੇ, ਜਿੰਨੇ ਕਿ ਵੀਰ ਭਰਾ ਨੇ ਲੈਣੀਆਂ ਹੋਣਗੀਆਂ ਫੋਨ ਕਰੇ।
ਹਾਂਜੀ। ਬਾਰਾਂ ਮੱਝਾਂ ਇਕੱਠੀਆਂ ਤੋਕੜਾਂ ਗੱਭਣਾਂ ਆਪਣੇ ਕੋਲ ਕੱਲ ਸ਼ਾਮਾਂ ਨੂੰ, ਸ਼ਾਮਾਂ ਨੂੰ ਘਰ ਆ ਜਾਣੀਆਂ, ਸ਼ਾਮਾਂ ਨੂੰ ਘਰ ਆ ਜਾਣੀਆਂ ਜੀ।
ਸ਼ਾਮ ਤੱਕ ਪਹੁੰਚ ਚੱਲੀਆਂ, ਸ਼ਾਮ ਤੱਕ ਪਹੁੰਚ ਚੱਲੀਆਂ। ਹਾਂ, ਚੰਗੀਆਂ ਸਰਾਜ ਸਾਰੀਆਂ।
ਠੀਕ, ਓਕੇ ਬਾਈ ਜੀ, ਧੰਨਵਾਦ ਜੀ।
ਹਾਂਜੀ, ਚੌਹਾਂ ਚੌਹਾਂ ਪੰਜਾਂ ਪੰਜਾਂ ਮਹੀਨੇ ਦੀਆਂ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਸਰ।